ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਜੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਪੈਂਦੀ ਹੈ ਬਾਘਾ ਪੁਰਾਣਾ। ਬਾਈ ਲਵਪ੍ਰੀਤ ਦੇ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਆ। ਤਿੰਨ ਚਾਰ ਨਗ ਆ ਬਾਈ ਕੋਲੇ ਤੇ ਸਾਰੀ ਡਿਟੇਲ ਆਪਾਂ ਵੀਰ ਤੋਂ ਲਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, Facebook page ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਅੱਜ ਦੀ ਵੀਡੀਓ ਦੇ ਵਿੱਚ ਸੱਜਣੋ, ਇੱਕ ਤਾਂ ਤੁਹਾਨੂੰ ਆਪਾਂ ਦਿਖਾਵਾਂਗੇ ਜਰਸੀ ਵੱਛੀ ਪੰਜਾਬ ਵਾਲੀ, ਇੱਕ ਵਿਖਾਉਣਾ ਆਪਾਂ ਤੁਹਾਨੂੰ ਨਗੀਨਾ ਐਰ ਸ਼ਹਿਰ ਦਾ। ਬਾਕੀ ਸਾਰੀ ਡਿਟੇਲ ਆਪਾਂ ਪੁੱਛਦੇ ਹਾਂ ਵੀਰ ਤੋਂ, ਕਰਾਉਂਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਲਵਪ੍ਰੀਤ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੈ ਜੀ?
ਠੀਕ ਆ ਬਾਈ ਬੇਅੰਤ, ਵਧੀਆ ਬਾਈ।
ਹੋਰ ਤੇ ਕਿਵੇਂ ਕੰਮ ਕਾਰ ਬਾਈ?
ਕੰਮਕਾਰ ਬਾਈ ਬਸ ਤੈਨੂੰ ਪਤਾ ਹਨਾ, ਖੇਤੀ ਖੁੱਤੀਬਾੜੀ ਦਾ ਕੰਮਕਾਰ ਆ, ਹਾਂ ਹੁਣ।
ਬੀਜੀ ਚੱਲੀ ਜਾਂਦਾ ਕੰਮ, ਹੈ ਨਾ? ਝੋਨਾ ਝਾਨਾ ਵੱਢ ਲਿਆ?
ਹਾਂਜੀ ਹਾਂ ਬਾਈ।
ਠੀਕ ਹੈ। ਤੇ ਬਾਈ ਆਪਣਾ ਐਡਰੈਸ ਕਨਫਰਮ ਕਰ ਦੇ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਬਰਗਾੜੀ ਆ ਬਾਈ। ਇਹ ਬਾਈ ਮੋਗੇ ਜ਼ਿਲ੍ਹੇ ਦਾ ਆਪਣਾ ਆਖਰੀ ਪਿੰਡ ਆ।
ਠੀਕ ਹੈ ਜੀ। ਲਾਸਟ ਪਿੰਡ ਆ ਗਿਆ ਹੈ ਨਾ?
ਹਾਂਜੀ ਹਾਂ, ਆਪਾਂ ਤੋਂ ਇੱਥੋਂ 2.5 ਕਿਲੋਮੀਟਰ ਤੇ ਬਠਿੰਡੇ ਦੀ ਹੱਦ ਸ਼ੁਰੂ ਆ।
ਤੇ ਇੱਕ ਪਾਸੇ ਫਰੀਦਕੋਟ ਦੀ ਵੀ ਹੱਦ ਸ਼ੁਰੂ ਆ।
ਹਾਂਜੀ, ਤੇ ਬਠਿੰਡਾ ਆਪਾਂ ਨੂੰ ਬਾਈ ਪੈਂਦਾ 40, ਮੋਗਾ ਵੀ 40 ਆ। ਠੀਕ ਆ, ਤੇ ਬਰਨਾਲਾ 50 55 ਕਿਲੋਮੀਟਰ ਆ ਤੇ ਫਰੀਦਕੋਟ ਵੀ 40 45 ਹੋਊਗਾ।
ਠੀਕ ਹੈ ਜੀ। ਉਹਨਾਂ ਕੁ ਸੈਂਟਰ ਜੇ ਚ ਹੀ ਆ ਗਏ।
ਹਾਂ ਹਾਂ।
ਠੀਕ ਹੈ ਵੀਰੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲ ਕਿੰਨੇ ਨਗ ਆ ਲਵਪ੍ਰੀਤ?
ਅੱਜ ਦੀ ਵੀਡੀਓ 'ਚ ਬਈ ਤਿੰਨ ਪਸ਼ੂ ਆ।
ਤਿੰਨ ਵਿਖਾਉਣੇ ਆਪਾਂ।
ਹਾਂ ਹਾਂ।
ਤੇ ਨਗ ਤਾਂ ਬਾਈ ਕੋਲੇ ਸੱਜਣੋਂ ਸੁੱਖ ਨਾਲ ਕਾਫੀ ਆ, ਘਰੇ ਵਹਿੜਾਂ ਗੱਭਣਾਂ ਹਜੇ ਕੱਚੀਆਂ। ਤੇ ਬਾਕੀ ਆਪਾਂ ਪਹਿਲਾਂ ਇਹਨਾਂ ਦੀ ਡਿਟੇਲ ਲੈਂਦੇ ਆ ਤੇ ਕਰਦੇ ਆ ਸ਼ੁਰੂ ਆਪਾਂ ਵੀਡੀਓ। ਲੈ ਫਿਰ ਲਵਪ੍ਰੀਤ ਬਾਈ, ਫਿਰ ਦੱਸ ਕਿੱਧਰਲੇ ਪਾਸੋਂ ਆਪਾਂ ਕਰਕੇ ਸ਼ੁਰੂ?
ਤੁਸੀਂ ਦੱਸੋ ਕਿੱਧਰੋਂ ਕਰਨੇ ਆ?
ਤੇ ਆਹ ਵੱਛੀ ਫਿਰ ਜਿਹੜੀ ਸਾਹਮਣੇ ਦਿੰਦੀ ਆ, ਬੜੀ ਸ਼ੌਕੀਨ ਆ, ਇਹਦੀ ਦੱਸ ਕੀ ਡਿਟੇਲ ਆ ਵੀਰੇ?
ਤਾਂ ਥੋੜਾ ਜਿਹਾ ਨਾ ਹੁਣ ਵੱਛੀਆਂ ਬੁੱਛੀਆਂ ਤੈਨੂੰ ਪਤਾ ਕੰਮ ਘਟਾਇਆ ਬਈ ਹਨਾ।
ਹਾਂ।
ਹੋ ਗਏ ਬਹੁਤ ਦਿਨ ਲਿਆ ਹੀ ਨਹੀਂ ਮਾਲ।
ਠੀਕ ਹੈ।
ਇਹ ਵੀ ਬੰਦਾ ਆਪਣਾ ਸੱਜਣ ਮਿੱਤਰ ਸੀ ਇੱਕ, ਇਹਦੀ ਹਨਾ ਬਈ ਮਾਂ ਮੂੰਹ ਚੰਗਾ ਰਿਕਾਰਡ ਆ ਇਹਦੀ ਮਾਂ ਦਾ।
ਠੀਕ ਹੈ।
ਤਾਂਹੀਓ ਆਹ ਜਰਸੀ ਵੱਛੀ ਆਪਣੀ ਘਰ ਦੀ ਆ।
ਹਾਂ।
ਠੀਕ ਆ, ਤੇ ਆਹ ਵੱਛੀ ਲਈ ਵੀ ਆ ਬਈ, ਐਵੇਂ ਝੂਠ ਜੇ ਮਾਰਦੀ ਆ, ਘਰ ਦੀ ਆ ਕਿ ਨਹੀਂ, ਗੱਪਾਂ ਦਾ ਕੋਈ ਫਾਇਦਾ ਨਹੀਂ ਹੁੰਦਾ।
ਠੀਕ ਹੈ, ਨਹੀਂ ਸਹੀ ਗੱਲ, ਸਹੀ ਸਹੀ ਗੱਲ ਆ। ਤੇ ਕਿੰਨੇ ਟਾਈਮ ਦੀ ਹੋਊ ਲਵਪ੍ਰੀਤ ਇਹ ਉਮਰ?
ਬੇਅੰਤ, ਇਹ ਵੱਛੀ ਦੀ ਉਮਰ ਹੈਗੀ ਆ 9 9.5 ਮਹੀਨੇ ਦੀ ਬਈ।
9 9.5 ਮਹੀਨੇ ਦੀ ਉਮਰ ਆ ਗਈ ਹੈ।
ਹਾਂਜੀ। ਤੇ ਦੰਦੋਂ ਵੀਰੇ ਆਪਣੀ ਗਾਰੰਟੀ ਆ, ਥਣਾਂ ਦੀ ਵੀ ਗਾਰੰਟੀ, ਬਾਕੀ ਝੋਲੀ ਚੈੱਕ ਕਰਾ ਦੇ।
ਤੇ ਦੰਦੋਂ ਤਾਂ ਖੀਰੀ ਆ ਗਈ ਫਿਰ। ਤੇ ਇਹਦੀ ਊਂ ਪਤਾ ਸੀਮਨ ਕਿਹੜੇ ਦੀ ਹੈ ਵੀਰੇ?
ਹਾਂਜੀ, ਇਹ ਡੈਨਮਾਰਕ 40 1 26 ਦੀ ਆ ਵੀਰੇ।
40 1 26 ਦੀ। ਤੇ ਇਹਦਾ ਕੋਈ ਮਦਰ ਕਾਰਡ ਵੀਰੇ?
ਹਾਂਜੀ। ਇਹਦੀ ਮਾਂ ਦਾ ਰਿਕਾਰਡ ਸੀਗਾ ਬਈ 33.5 ਲੀਟਰ ਦਾ।
33.5 ਲੀਟਰ ਦਾ।
ਭਗਤੇ ਪਿੰਡ ਦੀ ਵਹਿੜ ਆ ਬਾਈ।
ਭਗਤੇ ਪਿੰਡ ਦੀ ਆ, ਮੇਰੇ ਹੀ ਪਿੰਡ ਦੀ ਆ।
ਤੈਨੂੰ ਮੈਂ ਹੁਣੇ ਦੱਸ ਕੇ ਜਾਈ।
ਹਾਂ।
ਹਾਂ ਹਾਂ।
ਤੇ ਸੱਜਣੋ, ਪਹਿਲਾਂ ਤਾਂ ਵੱਛੀ ਤੇ ਮਾਰੂ ਨਿਗਾਹ ਕਰਾਂ ਦੀ, ਚਮਕ ਦਮਕ ਆ ਜਿਹੜੀ ਵੱਛੀ ਦੀ, ਕਿਆ ਬਾਤਾਂ ਹੀ ਆ, ਐ ਸ਼ੀਸ਼ੇ ਵਾਂਗੂ ਚਮਕਦੀ ਆ।
ਬੇਅੰਤ, ਆ ਵੇਖੀ ਜਿਹੜੀਆਂ ਆਪਾਂ ਚੀਜ਼ਾਂ ਦੀਆਂ ਗੱਲਾਂ ਕਰਦੇ ਨੇ, ਵੇਖ ਚੌੜੀ।
ਹਾਂ, ਪਿੱਠ ਪੁੜੇ ਦੀ ਬਣਾਵਟ ਆ ਜਿਹੜੀ ਬਹੁਤ ਚੰਗੀ ਆ।
ਆ ਝੋਲੀ ਚੈੱਕ ਕਰਾਈ ਬਾਈ।
ਤੇ ਥਣ ਕਰਾਈ ਚੈੱਕ ਕਰਾਂ ਦੀ, ਚਾਰ ਹੀ ਥਣ ਅੱਗੇ, ਝੋਲੀ ਤਾਂ ਥੱਲਿਓਂ ਆਏ ਜਿਵੇਂ ਗੱਭਣ ਹੁੰਦੀ ਆ।
ਲਓ ਬਾਈ। ਹਾਂਜੀ, ਦੰਦ ਵੀ ਚੈੱਕ ਕਰਾ ਦਿਓ ਬਾਈ।
ਤੇ ਕੱਲਾ ਕੱਲਾ ਥਣ ਤੇ ਦੰਦ ਵੀ ਕਰਾ ਦਿੰਦੇ ਚੈੱਕ ਬਾਈ।
ਲਓ ਜੀ, ਠੀਕ ਹੈ ਜੀ।
ਹਾਂ, ਖੀਰੀ ਆ ਬਾਈ, ਸਹੀ ਗੱਲ ਆ। ਤੇ ਚਮਕ ਦਮਕ ਵੀ ਪੂਰੀ ਆ, ਬਾਡੀ weight ਆ ਜਿਹੜਾ ਵੱਛੀ ਦਾ ਬਹੁਤ ਵਧੀਆ।
ਲਓ ਜੀ, ਤੋਰਾ ਤਾਰਾ ਕਰੋ ਚੈੱਕ, ਐ ਘੋੜੀ ਵਰਗੀ ਆ।
ਬਾਕੀ ਇੱਕ ਮਿੰਟ ਇੱਧਰ ਨੂੰ ਮੈਂ ਤੋਰਦਾ ਬੇਅੰਤ, ਤੂੰ ਥੋੜੀ ਦੂਰੋਂ ਹੋ ਕੇ ਵੀਡੀਓ ਬਣਾਈ, ਐ ਨਹੀਂ ਬਈ ਲੱਤਾਂ ਖੁਜਲ ਪੁਣਾ ਜਾਂ ਦਿਖਾਈ ਜਾਊਗੀ।
ਹਾਂਜੀ, ਨਹੀਂ ਸਹੀ ਗੱਲ ਹੈ, ਇਹ ਤਾਂ ਹੈ।
ਹਾਂ,
ਨਹੀਂ, ਤੋਰਾ ਤਾਰਾ ਤਾਂ ਓਕੇ ਦੀ ਰਿਪੋਰਟ ਆ ਤੇ ਬਹੁਤ ਵਧੀਆ ਘੋੜੀ ਵਰਗੀ ਆ। 9 9.5 ਮਹੀਨੇ ਸੱਜਣੋ ਉਮਰ ਆ ਗਈ ਤੇ ਡੈਨਮਾਰਕ ਦੇ 40 1 26 ਦੀ ਆ। ਤੇ ਜਿਹੜਾ ਇਹਦਾ ਮਦਰ ਕਾਰਡ ਆ ਗਿਆ, ਬਾਈ ਕਹਿੰਦਾ ਵੀ 32 33 ਲੀਟਰ ਆ। ਬਹੁਤ ਚੰਗੀ ਵਹਿੜ ਦੀ ਵੱਛੀ ਹੈ ਤੇ ਬਾਕੀ ਪਤਾ ਹੀ ਲੱਗ ਜਾਂਦਾ ਪਸ਼ੂ ਦਾ ਤਾਂ ਦੇਖ ਕੇ, ਕਿਉਂਕਿ ਵੱਛੀ ਦਾ ਜਿਹੜਾ ਰੰਗ ਪ੍ਰਿੰਟ ਆ ਤੇ ਜਾਤ ਬਰੀਡ ਆ, ਬਹੁਤ ਚੰਗੀ ਆ।
ਬਾਕੀ ਤਾਂ ਤੋਂ ਬਈ ਬੇਅੰਤ ਆ ਸਿੱਧੀ ਸਿੱਧੀ ਵੇਖੀ ਕਿੰਨੀ ਆਵੇ ਆ, ਜਿਵੇਂ ਆ ਬਈ ਪੇਟ ਆ ਹਨਾ, ਐ ਨਹੀਂ ਬਈ ਵਧਮਾ ਘਟਮਾ ਜਾਂ ਕੋਈ ਚੀਜ਼ ਨਹੀਂ।
ਹਾਂ, ਉੱਪਰੋਂ ਬਿਲਕੁਲ ਸਟੇਟ ਆ ਤੇ ਹਾਂ, ਦੂਰੋਂ ਆਪਾਂ ਨਾਰਮਲ ਵਿਖਾਈ ਜਾਂਦੇ ਆ ਤੇ ਵੱਛੀ ਦੀ ਲੈਗ ਸਕੋਰ ਕਰੋ ਚੈੱਕ, ਐ ਸਿੱਧੀ ਲੱਤ ਬਿਲਕੁਲ ਤੇ ਕੰਗਰੋੜ ਵੀ ਉੱਤੋਂ ਬਿਲਕੁਲ ਸਿੱਧੀ, ਕੋਈ ਢੂਈ ਢਾਈ ਨਹੀਂ ਚੱਕਦੀ।
ਹਾਂਜੀ ਹਾਂਜੀ
ਸੋਹਣੀ ਪਿੱਠ ਪੁੜੇ ਦੀ ਬਣਾਵਟ ਆ, ਐ ਥਲ ਵਿੱਚੋਂ ਗੁਲਾਬੀ ਭਾਅ ਮਾਰਦੀ ਹੈ ਲਵਪ੍ਰੀਤ, ਹੈ ਨਾ?
ਬਈ ਯਾਰ, ਜਿਵੇਂ ਨਹੀਂ ਆਪਾਂ ਕਹਿੰਦੇ ਬਈ ਨੁਕਰੇ ਘੋੜੇ ਤੇ ਗੁਲਾਬੀ ਪਾਉਂਦੀ ਵਿੱਚੋਂ ਭਾ ਮਾਰਦੀ, ਉਹ ਚੀਜ਼ ਹੀ ਆ ਬਈ।
ਹਾਂ ਹਾਂ, ਸਹੀ ਗੱਲ ਹੈ। ਹਾਂ, ਗੁਲਾਬੀ ਭਾਅ ਮਾਰਦੀ ਹੈ ਤੇ ਪੂਰੀ ਐਂ ਚਮਕ ਦਮਕ ਵਾਲੀ ਆ।
ਹਾਂ, ਬੱਚੀ ਦੁੱਧੋਂ ਬਹੁਤ ਖਰੀ ਨਿਕਲੂਗੀ ਬਈ।
ਜਿਹੜੇ ਭਰਾ ਨੇ ਸੱਜਣੋਂ ਇੱਕ ਅੱਧੀ ਘਰੇ ਰੱਖਣੀ ਆ ਸ਼ੌਂਕ ਨਾਲ, ਤੇ ਮੈਂ ਕਿਹਾ ਵੀ ਫਿਰ ਨਾਲ ਤਾਂ ਘਰੇ ਖੜੀ ਵੀ ਜਚੂਗੀ ਤੇ ਬਾਕੀ ਦੁੱਧ ਦੇ ਪੱਖ ਨੂੰ ਵੀ ਚੰਗਾ ਪਸ਼ੂ, ਜਾਤ ਬਰੀਡ ਵਾਲਾ ਚੰਗਾ ਹੀ ਰਹਿੰਦਾ।
ਬਾਕੀ ਬੇਅੰਤ ਇੱਕ ਗੱਲ ਹੋਰ ਆ, ਆਪਣੇ ਪਿੰਡਾਂ ਦੀ ਵੱਛੀ ਆ, ਐ ਨਹੀਂ ਕੋਈ ਆਊਟ ਸਾਈਡ ਦੀ ਨਹੀਂ।
ਹਾਂ, ਸਹੀ ਗੱਲ ਆ,
ਤੇ ਬਈ ਬਾਕੀ ਕਰਮਾਂ ਵਾਲੀ ਖਰੀ ਵੇਖੀ ਦੁੱਧੋਂ ਬਹੁਤ ਨਿਕਲਦੀ।
ਖਰੀ ਆ। ਇਲਾਕਾ ਮੰਨ ਕੇ ਚੱਲ, ਜਿਵੇਂ ਆਪਣਾ ਅਗਲਾ ਕਹਿੰਦਾ ਰਾਮਪੁਰੇ ਦੀ ਮੈਂਹ ਚੰਗੀ, ਤੇ ਉਹ ਇਲਾਕਾ ਆਪਣਾ ਆ ਗਿਆ ਤੇ ਬਹੁਤ ਵਧੀਆ ਚੰਗੀ ਬਰੀਡ ਵਾਲੀ ਵੱਛੀ ਆ।
ਹਾਂ ਹੁਣ ਤੁਸੀਂ ਐਂ ਦੇਖ ਲਓ, ਜਿਹੜਾ ਬਾਹਰਲਾ ਗਾਹਕ ਆ, ਜਿਵੇਂ ਆਪਾਂ ਕਹਿੰਦੇ ਮਹਾਰਾਸ਼ਟਰ ਗੁਜਰਾਤ ਆ, ਉਹ ਆਪਣੇ ਏਰੀਏ 'ਚ ਕਿਉਂ ਆਉਂਦਾ ਬਈ?
ਹਾਂਜੀ, ਹੂੰ,
ਆਪਣੇ ਏਰੀਏ ਦਾ ਪਸ਼ੂ ਦੁੱਧੋਂ ਬਾਹਲਾ ਖਰਾ ਨਿਕਲਦਾ ਬਈ।
ਸਹੀ ਗੱਲ ਆ ਬਾਈ। ਹਾਂ, ਇਹ ਤਾਂ ਹੈ।
ਹਾਂ,
ਬਾਕੀ ਵੱਛੀ ਦਾ BCS ਸੋਹਣਾ, ਬਾਡੀ weight ਵੀ ਚੰਗਾ ਤੇ 9 9.5 ਮਹੀਨੇ ਉਮਰ ਆ।
ਬਾਕੀ ਆਹ ਵੇਖੀ ਬੇਅੰਤ, ਅਗਲਾ ਕੋਲੇ ਆ ਜੇ ਬਈ, ਚੀਜ਼ਾਂ ਚੈੱਕ ਕਰਕੇ ਲੱਗਿਆ ਵੀ ਆਹ ਚੀਜ਼ ਵੇਖੀ ਚੌੜੀ ਤੇ ਆਹ ਵੇਖ ਬਈ ਮਗਰੋਂ, ਤੇ ਮੂਹਰਿਓਂ ਨੀਵੀਂ ਤੇ ਮਗਰੋਂ ਚੱਕਵੀਂ।
ਹਾਂ, ਸਹੀ ਗੱਲ ਹੈ, ਸੋਹਣੀ ਪਿੱਠ ਪੁੜੇ ਦੀ ਬਣਾਵਟ ਆ। ਹਾਂ, ਖੁੱਲੇ ਹੱਡ ਪੈਰਾਂ ਦੀ ਆ, ਬਾਕੀ ਜਾਤ ਬਰੀਡ ਚ ਪੂਰੀ ਆ, ਸੋਹਣਾ ਰੰਗ ਪ੍ਰਿੰਟ ਆ ਗਿਆ।
ਹਾਂ, ਬਾਕੀ ਬੇਅੰਤ ਇੱਥੋਂ ਵੇਖੀ ਬਈ, ਆਹ ਵੇਖ ਇੱਥੋਂ ਹੁਣ ਦਿਖਾ, ਚੈੱਕ ਕਰਾ, ਐ ਮੂਹਰੋਂ ਨੀਵੀਂ ਆ ਬਈ ਤੇ ਮਗਰੋਂ ਚੱਕਵੀਂ।
ਹੂੰ, ਸਹੀ ਗੱਲ ਆ ਬਾਈ, ਸਹੀ ਗੱਲ ਆ। ਸੋਹਣੀ ਬਣਾਵਟ ਆ ਸਰੀਰ ਦੀ, ਚੰਗੀ ਵਹਿੜ ਤਿਆਰ ਹੋਊਗੀ।
ਹਾਂ
ਤੇ ਲਵਪ੍ਰੀਤ, ਫਿਰ ਇਹਦੀ ਡਿਮਾਂਡ ਵੀਰੇ?
ਹਾਂਜੀ ਹਾਂਜੀ। ਇਹਦੀ ਡਿਮਾਂਡ ਤਾਂ ਵੀਰੇ ਆਪਣਾ ਯਾਰ ਮੁਫਤ ਵਾਲਾ ਭਾਅ ਹੁੰਦਾ, ਕੋਈ ਆਪਾਂ 20 ਨਹੀਂ ਮੰਗਣਾ, 22 ਨਹੀਂ, ਡਿਮਾਂਡ ਇਹਦੀ 16,500 ਰੁਪਈਆ, 100 ਕਿਲੋਮੀਟਰ ਕਿਰਾਇਆ ਫ੍ਰੀ।
16,500 ਰੁਪਈਆ, 16,500 ਰੁਪਈਆ ਡਿਮਾਂਡ ਆ ਸਿਰਫ। ਤੇ ਜੇ ਆਪਾਂ ਇਹੋ ਜਿਹੀ ਵੱਛੀ ਘਰੇ ਪਾਲ ਲਈਏ, ਗਾਂ ਮਗਰ ਹੋਵੇ ਤੇ 3 ਮਹੀਨੇ ਦੁੱਧ ਪਿਆਈਏ ਤੇ 30 35 ਹਜ਼ਾਰ ਦਾ ਤਾਂ ਦੁੱਧ ਪੀ ਜਾਂਦੀ ਹੈ।
ਹਾਂਜੀ ਬੇਅੰਤ, ਮੈਂ ਵਾਅਦਾ ਕਰਦਾ, ਲੈ ਹੁਣ ਨਾਲੇ ਆਪਾਂ ਖੇਤੀਬਾੜੀ ਦਾ ਕੋਈ ਬੰਦਾ ਆਪਾਂ ਨੂੰ ਵੀਡੀਓ ਪਾ ਦੇ, ਇਹੋ ਜਿਹੀਆਂ ਬੱਚੇ ਆਪਾਂ ਨੂੰ ਭੇਜ ਦੇ ਜਿੰਨੀਆਂ ਮਰਜ਼ੀ, ਨਗਦ ਰੁਪਈਏ ਦੇਣੇ, ਆਪਾਂ ਕਿਹੜਾ ਕੋਈ ਉਧਾਰ ਸੁਧਾਰ ਕਰਨਾ।
ਹੂੰ, ਸਹੀ ਗੱਲ ਆ। ਹੂੰ, ਇਹ ਤਾਂ ਹੈ, ਸਹੀ ਗੱਲ ਆ।
ਹਾਂਜੀ,
ਤੇ ਰੇਟ ਵੀ ਬਿਲਕੁਲ ਜਾਇਜ਼ ਆ ਸੱਜਣੋ, ਤੇ ਵੱਛੀ ਵੀ ਚੰਗੀ ਆ।
ਬਾਕੀ ਆ ਗਈ ਪੂਛ ਮਗਰੋਂ ਚੱਕਵੀਂ ਬੇਅੰਤ।
ਹਾਂ, ਸੋਹਣੀ ਬਣਾਵਟ ਆ, ਚੰਗੀ ਬਰੀਡ ਵਾਲੀ ਵੱਛੀ ਹੈਗੀ।
ਹਾਂ, ਵੇਖ ਝੋਲੀ ਝੋਲੀ ਵੇਖੀ ਬਈ, ਵੇਖ।
ਝੋਲੀ ਝਾਲੀ ਤਾਂ ਥੱਲੇ ਐ ਜਾਂ ਗੱਭਣ ਹੁੰਦੀ ਹੈ ਨਾ, ਤੇ ਪੂਰਾ ਬਹੁਤ ਚੰਗੀ ਵੱਛੀ ਆ।
ਹਾਂ ਹਾਂ, ਕਾਰਗਲ ਤੇ ਪਲੀ ਆਈ ਆ ਬਈ।
ਠੀਕ ਆ, ਚੰਗੀ ਬਣਾਵਟ ਆ ਸਰੀਰ ਦੀ, ਸੋਹਣਾ ਬੋਡੀ weight ਆ ਗਿਆ।
ਹਾਂਜੀ ਹਾਂਜੀ,
16,500 ਰੁਪਏ ਬਾਈ ਨੇ ਡਿਮਾਂਡ ਕਰੀ ਆ ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਕੋਈ ਫੁੱਲ ਸ਼ਾਹ ਕੋਈ ਵੀ ਨਹੀਂ। ਬਾਕੀ ਬੇਅੰਤ ਅਲੱਗ ਤੋਂ ਕਿਸੇ ਪਸ਼ੂ ਦੀ ਵੀਡੀਓ ਨਹੀਂ ਪੈਣੀ।
ਠੀਕ ਹੈ ਜੀ।
ਹਾਂ
ਤੇ ਇਦੋਂ ਅੱਗੇ ਆ ਗਈ ਪੰਜਾਬ ਵਾਲੀ ਜਰਸੀ, ਹੈ ਨਾ?
ਹਾਂਜੀ
ਇਹਦੀ ਕੀ ਵੀਰੇ ਡਿਟੇਲ ਆ, ਕਿੰਨੀ ਉਮਰ ਆ ਇਹਦੀ?
ਬੇਅੰਤ, ਇਹਦੀ ਉਮਰ ਵੀ ਬਈ 8-9 ਮਹੀਨਿਆਂ ਦੀ ਆ।
8-9 ਮਹੀਨੇ ਦੀ ਇਹਦੀ ਉਮਰ ਹੈ, ਹਨਾ?
ਹਾਂਜੀ ਹਾਂਜੀ।
ਤੇ ਸੋਹਣਾ ਬੋਡੀ weight ਆ ਇਹਦਾ ਵੀ।
ਹਾਂਜੀ।
ਤੇ ਇਹਦਾ ਕੋਈ ਮਦਰ ਰਿਕਾਰਡ ਵੀਰੇ?
ਬਈ ਇਹਦੀ ਮਾਂ ਦਾ ਰਿਕਾਰਡ ਹਨਾ, ਆਪਾਂ ਊਂ ਨਹੀਂ ਬੋਲਦੇ। ਇਹਦੀ ਮਾਂ ਨਾ ਮਰ ਗਈ ਸੀ ਬੇਅੰਤ।
ਠੀਕ ਹੈ।
ਆਪਾਂ ਲਈ ਸੀ ਦੀਨਿਓ, ਘਰ ਦੀ ਵੱਛੀ ਆ ਬਈ। ਤੇ ਹੁਣ ਤੈਨੂੰ ਪਤਾ ਘਰੇ ਹਨਾ ਗਾਈਆਂ ਗੁਈਆਂ ਬਾਹਲੀਆਂ ਹੋ ਗਈਆਂ, ਜਿਹੜੀ ਕਹਿੰਦਾ ਸਾਂਭਦੀਆਂ ਨਹੀਂ ਬਾਹਲੀਆਂ, ਤੇ ਤਾਈਓ ਵੇਚਣੀ ਆ।
ਠੀਕ ਹੈ। ਬਾਕੀ ਸਾਰੇ ਭਰਾ ਜਿਹੜੇ ਭਰਾ ਆਪਣੀ ਰੂਟੀਨ 'ਚ ਵੀਡੀਓ ਵੇਂਹਦੇ ਆ, ਇਹ ਵੀਡੀਓ ਦੇ ਵਿੱਚ ਹਰੇਕ 'ਚ ਆਉਂਦੀ ਹੀ ਰਹੀ ਆ ਵੱਛੀ ਨਾਲ ਖੜੀ, ਘਰ ਦੀ ਵੱਛੀ ਆ।
ਹਾਂ, ਜੇ ਕੋਈ ਐਂ ਕਹਦੇ ਬੇਅੰਤ, ਇੱਕ ਗੱਲ ਹੋਰ ਆ, ਜੇ ਕੋਈ ਐਂ ਕਹਦੇ ਬਈ ਇਹ ਆਪਣੀ ਲਈ ਵੀ ਆ ਵੱਛੀ, ਫ੍ਰੀ ਚ ਦੇਊਂਗਾ ਬਾਈ।
ਹਾਂ, ਨਹੀਂ ਇਹ ਤਾਂ ਹੈ, ਇਹ ਤਾਂ ਆਪਾਂ ਵੀ ਦਾਅਵਾ ਕਹਿੰਦੇ ਆ ਵੀ ਵਾਕਈ ਘਰ ਦੀ ਆ।
ਹਾਂ ਹਾਂਜੀ। ਬਾਕੀ ਠੰਡੀ ਠੁੰਡੀ ਵਾਲੀ ਆ।
ਤੇ ਪਰ ਹੁਣ ਰਾਇ ਕੀਤੀ ਬਾਈ ਨੇ ਵੇਚਣ ਦੀ, ਤੇ ਸੋਹਣੀ ਵੱਛੀ ਹੈ ਚੰਗੀ, ਤੇ ਝੋਲੀ ਝਾਲੀ ਤਾਂ ਥੱਲੇ ਬਹੁਤ ਵਧੀਆ, ਚਾਰ ਹੀ ਥਣ ਆ, ਫੋਟ ਛੰਗ ਹੈ ਨਹੀਂ ਗੀ ਵਾਧੂ ਹੈਗੀ ਆ।
ਲੈ ਬਈ ਲੈ, ਝੋਲੀ ਝੋਲੀ ਵੇਖੀ ਬੇਅੰਤ, ਲੈ। ਇਹ ਹੈਗੀ ਇੱਕ, ਇਹ ਇੱਕ ਹੈਗੀ ਇੱਕ, ਆਪਾਂ ਉਹ ਤੈਨੂੰ ਦਿਖਾਉਣੀ ਆ ਬਾਈ।
ਅੱਛਾ, ਬਣਕਣਾ ਆ ਫਿਰ ਆਪਾਂ ਨੂੰ ਦੀਦਾ ਨਹੀਂ।
ਨਾ ਪੁੱਤ ਓਏ, ਉਹ ਵੇਖ ਬਾਈ, ਮਾੜਾ ਜਿਹਾ ਨਿਸ਼ਾਨ ਜਾ।
ਹਾਂ, ਮਾੜਾ ਜਿਹਾ ਨਿਸ਼ਾਨ ਜਾ।
ਹਾਂ,
ਤੇ ਲੈ ਵੀ ਖੋਲਾ, ਤੋਰਾ ਤਾਰਾ ਕਰਾ ਚੈੱਕ। ਬੋਡੀ weight ਇਹਦਾ ਵੀ ਬਹੁਤ ਸੋਹਣਾ ਤੇ ਐਂ ਗੁੰਦੀ ਪਈ ਆ ਚਾਰੇ ਪਾਸੇ, ਕੋਈ ਐ ਨਹੀਂ ਕੋਈ ਲਿੱਸੀ ਲਾਵੀਂ ਆ। ਤੋਰਾ ਤਾਰਾ ਇੱਕ ਨੰਬਰ ਆ, ਘੋੜੀ ਵਰਗੀ ਆ। ਲਓ ਵੀ ਸੱਜਣੋ, ਪੰਜਾਬ ਵਾਲੀ ਜਰਸੀ ਆ ਗਈ।
ਆਇਆ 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 ਇਧਰ। ਇਹਦੀ ਮਾਂ ਦਾ ਰਿਕਾਰਡ ਬਈ ਅਗਲਾ ਕਹਿ ਦਿੰਦਾ 28 ਤੋਂ 30 ਲੀਟਰ ਦਾ ਸੀਗਾ।
ਠੀਕ ਹੈ ਜੀ,
ਇਹਦੀ ਮਾਂ ਸੀਗੀ HF, ਬਹੁਤ ਵੱਡੀ ਵੈੜ ਸੀ ਬਈ।
ਠੀਕ ਹੈ।
ਉਹਦਾ
HF ਦੇ ਪੇਟੋਂ ਹੋਈ ਵੀ ਵੱਛੀ ਇਹ।
ਮੰਡੀ ਤੇ ਪਾਈ ਸੀ ਯਾਰ, ਜਦੋਂ ਆਪਾਂ ਕਣਕ ਜੀ ਨਹੀਂ ਵੱਢਦੇ ਹੁੰਦੇ ਉਦੋਂ, ਤੇ ਉੱਥੋਂ ਮੁੜਿਆ ਹੀ ਬਈ ਉਹਨੂੰ ਮਸਟੈਡਸ ਹੋ ਗਈ, ਮੁੜ ਕੇ ਉਹਦੀ ਬਾਅਦ ਤੈਨੂੰ ਪਤਾ ਮੌਤ ਜੀ ਹੋ ਗਈ।
ਠੀਕ ਹੈ।
ਹਾਂ, ਆਪਾਂ ਉਹਦਾ 1.25 ਲੱਖ ਰੁਪਈਆ ਮੁੱਲ ਰੱਖਿਆ ਜੀ।
ਠੀਕ ਆ, ਹਾਂ ਇਹ ਤਾਂ। ਤੇ ਲਵਪ੍ਰੀਤ ਫਿਰ ਇਹਦੀ ਡਿਮਾਂਡ ਵੀਰੇ ਕੀ ਕਰਨੀ ਆਪਾਂ?
ਇਹਦੀ ਡਿਮਾਂਡ ਬਈ 15,000 ਰੁਪਈਆ, ਮਾਨਤਾਨ ਥੋੜਾ ਬਹੁਤਾ ਕਰ ਕਰ ਦਾਂਗੇ।
ਵਿੱਚੋਂ ਮਾਨਤਾਨ ਹੋ ਜੂ ਮੌਕੇ ਤੇ ਜੇ ਕੋਈ ਭਰਾ ਕੋਈ ਜੋੜੀ ਲੈ ਜੇ?
ਹਾਂਜੀ, ਜੋੜੀ ਆਪਾਂ 28,000 ਦੀ ਦੇ ਦਾਂਗੇ ਜਸਟ ਤੇ ਨੋ।
28,000 ਦੀ ਹੈ।
ਹਾਂ,
ਲਓ ਵੀ ਸੱਜਣੋ, ਜੇ ਕਿਸੇ ਭਰਾ ਦੇ ਜੋੜੀ ਚੱਲਦੀ ਹੋਈ ਤੇ ਜੋੜੀ ਦਾ ਰੇਟ ਬਾਈ ਕਹਿੰਦਾ ਵੀ ਆਪਾਂ 28,000 ਰੁਪਏ ਦੀ ਦੇ ਦਾਂਗੇ।
ਇਹ ਜੋ ਕਿਰਾਇਆ ਹੀ ਦੇਣਾ 50 ਕਿਲੋਮੀਟਰ ਦਾ ਬਸ।
ਠੀਕ ਆ, 50 ਕਿਲੋਮੀਟਰ ਦੀ ਪਹੁੰਚ ਫਰੀ।
ਹਾਂ,
28,000 ਰੁਪਏ ਡਿਮਾਂਡ ਆ ਜੋੜੀ ਦੀ ਤੇ 50 ਕਿਲੋਮੀਟਰ ਪਹੁੰਚ ਆ। ਤੇ ਜੇ ਕੋਈ ਕੱਲੀ, ਹਾਂਜੀ, 100 ਕਿਲੋਮੀਟਰ।
ਚੱਲ 100 ਕਰ ਦੇ, ਕੋਈ ਨਾ ਯਾਰ, 100 ਕਿਲੋਮੀਟਰ ਦਾ। ਹਾਂ,
ਲਓ ਵੀ ਸੱਜਣੋ, ਬਾਈ ਕਹਿੰਦਾ ਵੀ 100 ਹੀ ਕਰਦੇ। ਵਧੀਆ ਐ, ਕੋਈ ਸੁਭਾਅ ਵਧੀਆ ਬਾਈ ਦਾ, ਕੋਈ ਐ ਨਹੀਂ ਕੋਈ ਬਾਹਲਾ ਅੜਬ ਜਿਹਾ ਬੰਦਾ ਨਹੀਂ, ਤੇ ਮੁੱਲ ਬਿਲਕੁਲ ਜਾਇਜ਼ ਹੁੰਦੇ ਆ।
ਬੇਅੰਤ ਯਾਰ ਬਈ ਯਾਰ ਮੈਂ ਤੈਨੂੰ ਦੱਸਦਾ ਹਨਾ, ਜਿਹੜੇ ਬੰਦੇ ਆਪਣੇ ਨਾਲ ਗੱਲਬਾਤ ਵਧੀਆ ਕਰਦੇ ਆ, ਉਹਦੇ ਲਈ ਆਪਾਂ ਚੰਗੇ ਵੀ ਆ।
ਹਾਂ,
ਜਿਹੜੇ ਆਪਣੇ ਨਾਲ ਦੂਜੂ ਚੱਲਦੇ, ਆਪਾਂ ਉਹਨਾਂ ਨਾਲ ਦੂਜੂ ਵੀ ਚੱਲਦੇ ਆ ਫਿਰ।
ਸਹੀ ਗੱਲ ਆ, ਸਹੀ ਗੱਲ ਆ ਬਾਈ, ਇਹ ਤਾਂ ਹੈ। ਤੇ ਸਾਰਿਆਂ ਨਾਲ ਮਾੜੀ ਨਹੀਂ ਹੋਇਆ ਜਾਂਦਾ, ਸਾਰਿਆਂ ਨਾਲ ਚੰਗੇ ਵੀ ਨਹੀਂ ਹੋਇਆ ਜਾਂਦਾ।
ਤੇ ਪਰ ਐਂ ਆ, ਜਿਹੜਾ ਬੰਦਾ ਆ ਗਿਆ ਆਪਾਂ ਮੁੜਨ ਨਹੀਂ ਦਿੰਦੇ। ਹਾਂ, ਤੇ ਇੱਕ ਗੱਲ ਦਾ ਵਾਅਦਾ, ਜਿਹੜੇ ਬੰਦੇ ਨੇ ਜਿਹੜੀ ਚੀਜ਼ ਮੰਗ ਲਈ ਆਪਾਂ ਨੂੰ ਅਗਲਾ, ਹੁਣ ਤੈਨੂੰ ਵੀ ਪਤਾ ਬਈ ਯਾਰ ਕਿੰਨਾ ਟਾਈਮ ਹੋ ਗਿਆ ਇਹਨੂੰ ਮੈਂ ਕਾਰਗਿਲ ਜੀ ਤੇ ਭਾਈ ਤੇ ਅਮੀਰਗੜ੍ਹ ਦੀ ਦੁਕਾਨ ਵੱਜਦੀ ਆ ਪਹਿਲੇ ਪਾਸੇ।
ਸਹੀ ਗੱਲ ਆ। ਉਹਨਾਂ ਤਾਂ ਆਪਾਂ ਮੰਨ ਕੇ ਚੱਲ ਸੰਭਾਈ ਖਾਈ ਬੈਠੀਆਂ, ਤੇ ਪਰ ਹੁਣ ਵਹਿੜਾਂ ਨੇ ਮੰਨ ਕੇ ਚੱਲ ਆਹ ਸਿਆਲ ਦੇ ਵਿੱਚ ਵਿੱਚ ਸੀਮਨ ਲੈ ਲੈਣਾ ਪਹਿਲਾਂ ਪਹਿਲਾਂ।
ਹਾਂ ਹਾਂਜੀ, ਹਾਂ ਹਾਂ,
ਤੇ ਦੋਨਾਂ ਦਾ ਰੇਟ ਬਾਈ ਨੇ 28,000 ਰੁਪਈਆ ਕਰਿਆ ਤੇ 100 ਕਿਲੋਮੀਟਰ ਪਹੁੰਚ ਫਰੀ।
ਕੋਈ ਦਿੰਦਾ ਨਹੀਂ ਇਹਨੇ ਚ ਬਾਈ, ਹੁਣ ਆਪਾਂ ਵਿਹਣੇ ਆ।
ਤੇ ਜੇ ਆਪਾਂ 28 ਦੇ ਹਿਸਾਬ ਨਾਲ ਲਾਈਏ ਤੇ 14-15 ਦੀ ਵੱਛੀ ਇਹੋ ਜਿਹੀ ਸੱਜਣੋ ਕੋਈ ਨਹੀਂ ਦਿੰਦਾ। ਤੇ ਜੇ ਆਪਾਂ ਘਰੇ ਪੱਲ ਗਿਆ ਰੰਗ ਪ੍ਰਿੰਟ ਵਾਲੀ ਵੱਛੀ ਇਹੋ ਜਿਹੀ ਇੰਨੇ ਗੁੰਦਵੇਂ ਸਰੀਰ ਵਾਲੀ, ਮੈਨੂੰ ਪਤਾ 50,000 ਰੁਪਈਆ ਖਾ ਜਾਂਦੀ ਆ ਇੰਨੇ ਟਾਈਮ ਦਾ।
ਹਾਂ ਬਾਈ,
ਪਰ ਬਾਈ ਨੇ ਬਿਲਕੁਲ ਜਾਇਜ਼ ਦੀ ਡਿਮਾਂਡ ਕਰੀ ਆ, ਜੋੜੀ ਦਾ 28,000 ਰੁਪਈਏ ਦੇ ਵਿੱਚ ਜੋੜੀ ਤੁਹਾਨੂੰ ਮਿਲ ਜੂਗੀ, ਇੱਕ ਜਰਸੀ ਪੰਜਾਬ ਵਾਲੀ, ਇੱਕ ਆ ਗਈ HF, ਤੇ 100 ਕਿਲੋਮੀਟਰ ਦੀ ਪਹੁੰਚ ਫਰੀ।
ਬਾਕੀ ਕੋਈ ਜੇ ਬੰਦੇ ਨੇ ਇੱਕ ਬਿਆਨ ਤਾਂ ਆਏ ਆ, ਕੋਈ ਐ ਹਿਮਾਚਲ ਦੀ ਨਹੀਂ, ਆਪਣੇ ਪੰਜਾਬ ਦੀ ਜਰਸੀ ਆ, ਦੁੱਧੋਂ ਬਹੁਤ ਤੇਰੀ ਨਿਕਲੂ ਕਰਮ ਵਾਲੀ ਬਾਈ।
ਹਾਂ, ਪੰਜਾਬ ਦੀ, ਸਹੀ ਗੱਲ। ਤੇ ਲਵਪ੍ਰੀਤ ਇਦੋਂ ਅੱਗੇ ਆ ਗਈ ਵੱਛੀ ਵਹਿੜ, ਐਰ ਸ਼ਹਿਰ ਹੈ ਨਾ?
ਹਾਂਜੀ।
ਤੇ ਇਹਦੀ ਕੀ ਡਿਟੇਲ ਆ ਵੀਰੇ?
ਬੇਅੰਤ, ਇਹਦਾ ਚੱਲ ਮੈਂ ਕਿਹਾ ਵੀਡੀਓ ਪਾਉਣੀ ਆ, ਨਾਲ ਦਿਖਾ ਦਿੰਨੇ ਆ।
ਸਹੀ ਗੱਲ ਆ।
ਤੇ ਬਈ
ਪਹਿਲਾਂ ਤਾਂ ਕੱਦ ਕਾਠ ਕਰੋ ਚੈੱਕ ਵੱਛੀ ਦਾ, ਫੇਰ ਪੁੱਛਦੇ ਆਪਾਂ ਬਾਈ ਨੂੰ। ਫੇਸ ਕੁਆਲਿਟੀ ਦੇਖੋ ਜੀ, ਪਤਾ ਹੈ ਗੁਲਾਬੀ ਨਾਸਾਂ, ਪਿੰਕ ਨੋਜ਼ ਵਾਲੀ ਆ ਗਈ, ਬੋਦੀ ਵਾਲੀ ਵੱਛੀ ਆ।
ਚੈੱਕ ਕਰਾਉਣ ਲੱਗ ਜਾ।
ਹਾਂ, ਨਾੜਾ ਨੂੜਾ ਬਹੁਤ ਆ।
ਇੱਥੇ।
ਸਹੀ ਗੱਲ ਆ।
ਤੇ ਹੁਣ ਇੱਧਰ ਦੇ ਪਾਸੇ
ਇਹਦੀ ਪਹਿਲਾਂ ਦੱਸ ਵੀਰੇ ਕੀ ਡਿਟੇਲ ਆ, ਸੂਆ ਕਿੰਨਵਾਂ?
ਬੇਅੰਤ, ਦੂਜਾ ਸੂਆ ਵੱਛੀ।
ਦੂਜਾ ਸੂਆ ਸੂੰਦੀ ਆ ਹੈ। ਠੀਕ ਆ।
ਤੇ ਬਈ ਮੈਂ ਤੁਹਾਨੂੰ ਦੱਸਦਾ, ਐਵੇਂ ਗੱਪੇ ਵਾਲੇ ਵੱਜਦੇ ਨਹੀਂ, ਬੌਰੀਏ ਸਿੱਖਾਂ ਤੋਂ ਲਈ ਆ ਬਾਈ।
ਠੀਕ ਹੈ, ਆਪਣੇ ਆਪ ਦੇ ਪਿੰਡੋਂ ਹੀ ਤੁਸੀਂ।
ਹਾਂ, ਤੇ ਉਹ ਨਰਮਾ ਚੁਗਣ ਜਾਣਾ ਸੀ ਬਈ ਉਹਨਾਂ ਨੇ, ਠੀਕ ਆ। ਇਹ ਦਿਨ 15 ਵੀ ਲੈ ਸਕਦੀ ਆ ਇਹ ਬਈ, 20 ਵੀ ਲੈ
20 ਵੀ ਲੈ ਸਕਦੀ ਹੈ ਤੇ 12 13 ਵੀ ਲੈ ਸਕਦੀ ਹੈ।
ਹਾਂ, ਇਹ ਹਫ਼ਤਾ ਵੀ ਲੈ ਸਕਦੀ ਆ।
ਕਿਉਂ ਗਾਈਆਂ ਦਾ ਤਾਂ ਕਰਮ ਵਾਲੀਆਂ ਤਾਂ ਸੂੰਦੇ ਸੂੰਦੇ ਭਰ ਜਾਂਦੀਆਂ ਲੇਵਾ, ਪਰ ਵੱਛੀ ਦੀ ਕੁਆਲਿਟੀ ਕਰੋ ਚੈੱਕ ਸੱਜਣੋ, ਤੇ ਲੇਵੇ ਤੇ ਨਾੜਾਂ ਨੂੜਾਂ ਜਿਹੜੀਆਂ ਅਡਰ ਤੇ ਐ ਉਂਗਲਾਂ ਵਰਗੀਆਂ ਮੋਟੀਆਂ ਵਾ ਨਾੜਾਂ, ਤੇ ਫੇਸ ਕੁਆਲਿਟੀ ਬਹੁਤ ਸੋਹਣੀ ਆ।
ਆਏ ਕੀ ਵੇਖ ਬੇਅੰਤ, ਜਿਵੇਂ ਕਹਿੰਦੇ ਵੀ ਨਾੜਾਂ ਉੱਪਰ ਦੀਆਂ।
ਹਾਂ।
ਇੱਧਰਲੇ ਪਾਸੇ ਲਿਆਈ ਬਾਈ ਕੈਮਰਾ, ਤੈਨੂੰ ਮੈਂ ਦਿਖਾਉਣਾ। ਆ ਵੇਖੀ ਬਾਈ।
ਐ ਪੂਰੀਆਂ ਉਂਗਲਾਂ ਵਰਗੀਆਂ ਮੋਟੀਆਂ ਨਾੜਾਂ ਤੇ ਦੁੱਧ ਵਾਲੀ ਜਿਹੜੀ ਪੈਪ ਐਨ ਜਾਂਦੀ ਹੈ ਨਾੜ ਪੂਰੀ ਵਧੀਆ।
ਆਹ ਵੇਖ ਇੱਧਰ ਥੱਲੇ, ਥੱਲੇ ਵੇਖੀ ਵੇਖੀ ਠੰਡੀ।
ਬਰੀਕੀਆਂ ਬਹੁਤ ਆ, ਹੈ ਨਾ, ਕਹਿਣ ਦਾ ਭਾਵ ਲਵਪ੍ਰੀਤ ਤੇ ਬਰੀਕੀਆਂ ਬਹੁਤ ਆ। ਜਿਹੜੀ ਅਡਰ ਕੁਆਲਿਟੀ ਹੈ ਵੱਛੀ ਨੇ, ਜਿੱਦੇ ਤਿਆਰ ਹੋ ਗਈ ਵਹਿੜ ਸੱਜਣੋ, ਦਿਨਾਂ ਤੇ ਹੋਈ ਠੋਕਰਾਂ ਤੇ, ਇਹਦੀਆਂ ਗੱਲਾਂ ਬਾਤਾਂ ਕੁਝ ਹੋਰ ਹੀ ਹੋਣਗੀਆਂ।
ਮੈਂ ਬਾਹਲਾ ਨਹੀਂ ਕਹਿੰਦਾ, ਕੋਈ ਬੰਦਾ ਮੜੱਪਾਂ ਵਾਲੀ ਗੋਲੀ ਦੇ ਕੇ ਤੇ ਟ੍ਰਾਂਸੀਜੀਸ਼ਨ ਦਾ ਇੱਕ ਗੱਟਾ ਪਾ ਦੇ ਤੇ ਜਿਹੜਾ ਆਪਾਂ ਮੁੱਲ ਕਰਨਾ।
ਦੁੱਧ ਕਿੰਨਾ ਦਿੱਤਾ ਇਹਦਾ ਵੀਰੇ ਪਿਛਲੇ?
ਬੇਅੰਤ, ਉਹ ਕਹਿੰਦੇ ਬਈ ਪਹਿਲੇ ਸੂਏ ਅਸੀਂ ਇਹਦਾ 19.5 ਕਿਲੋ ਦੁੱਧ ਚੋਇਆ।
19.5 ਕਿਲੋ।
ਹਾਂਜੀ।
ਤੇ ਤੇਰੇ ਐਤਕੀ ਕਿੰਨਾ ਕੁ ਪਾ ਦੂਗੀ?
ਐਤਕੀ ਬਈ 20 ਕਿਲੋ ਐਤਕੀ ਮੰਨ ਲਓ ਮੈਂ ਇੱਥੋਂ
20 ਕਿਲੋ ਇਹੋ ਜਿਹੀ ਵੈੜ ਨੂੰ ਫਿਰ ਦੇਣਾ ਵੀ ਕੀ ਔਖਾ। ਜੇ ਇਹਨੇ ਨਾ 20 ਕਿਲੋ ਦਿੱਤਾ, ਜੇ ਕਿਸੇ ਚੰਗੇ ਸੇਵਾ ਵਾਲੇ ਭਰਾ ਕੋਲੇ ਚਾਰ ਚੂਰ ਵਾਲੇ ਥਾਂ ਉੱਠ ਗਈ ਤੇ ਹੋ ਸਕਦਾ ਵੀ 20 ਤੋਂ ਪਲੱਸ ਵੀ ਕਰ ਜੇ, ਕਿਉਂਕਿ ਜਿਹੜੀਆਂ ਵੈੜ 'ਚ ਬਰੀਕੀਆਂ ਨਾ ਬਹੁਤ ਆ।
ਜਿਹੜਾ ਆਪਾਂ ਇਹਦਾ ਮੁੱਲ ਕੀਤਾ, ਠੀਕ ਆ, ਬੰਦਾ ਅੱਜ 15 ਦਿਨ ਸਾਂਭ ਲੇ ਤੇ ਨਾ 10,000 ਰੁਪਈਆ ਨਫਾ ਦੇ ਕੇ ਆਵੇ, ਦਰ ਫਿੱਟੇ ਮੂੰਹ ਕਹਦੇ ਆ।
ਸਹੀ ਗੱਲ ਆ ਬਈ। ਲੈ ਖੋਲ ਲਾ ਫਿਰ ਇਹਦਾ ਤੋਰਾ ਕਰਾਈਏ ਚੈੱਕ। ਲਓ ਵੀ ਸੱਜਣੋ, ਤੇ ਜੇ ਕਿਸੇ ਭਰਾ ਨੇ ਕੋਈ 2 ਰੁਪਈਏ ਬਣਾਉਣੇ ਆ ਨਾਲ, ਜਾਂ ਕਿਸੇ ਨੇ ਕੋਈ ਚੰਗੇ ਦੁੱਧ ਵਾਲੀ ਲੈਣੀ ਆ ਵਹਿੜ, ਤੇ ਭਾਅ ਬਿਲਕੁਲ ਲੋਟ, ਤੇ ਜੇ ਦਿਨਾਂ ਤੇ ਵੱਛੀ ਠੋਕਰਾਂ ਦੇ ਵਿੱਚ ਹੀ ਤੇ 4 ਰੁਪਈਏ ਕਮਾਈ ਵੀ ਦੇ ਕੇ ਜਾਊਗੀ, ਤੇ ਦੁੱਧ ਵਾਲੀ ਵੀ ਹੈ ਵੱਛੀ, ਕੱਚੀ ਕੱਚੀ ਆ। ਬਾਕੀ ਜਿਹੜੀ ਅਡਰ ਕੁਆਲਿਟੀ ਆ ਬਹੁਤ ਸ਼ਾਨਦਾਰ, ਵਹਿੜ ਨੇ ਤਿਆਰ ਹੋਣਾ, ਤੇ ਰੈਡਨੈਸ ਵੀ ਪੂਰੀ ਭਾਅ ਮਾਰਦੀ ਆ।
ਮੂੰਹ ਦੇਖ।
ਹਾਂ, ਗੁਲਾਬੀ ਨਾਸਾਂ, ਪਿੰਕ ਨੋਜ਼ ਵਾਲੀ ਹੈਗੀ ਤੇ ਬੋਦੀ ਵਾਲੀ ਵੱਛੀ ਹੈਗੀ। ਲੈ ਚੱਲ ਕੇ ਉਹਨਾਂ ਦੀ। ਤੇ ਤੋਰਾ ਤਾਰਾ ਵੀ ਓਕੇ ਆ, ਤੇ ਰੰਗ ਪ੍ਰਿੰਟ ਵੀ ਸੋਹਣਾ, ਬੇਲ ਬੂਲ ਬਹੁਤ ਆ ਵੱਛੀ ਦੀ, ਕੱਚੀ ਕੱਚੀ ਆ। ਜੇ ਕੋਈ ਵੀਰ 10 12 ਦਿਨ 15 ਦਿਨ ਇਹਦੀ ਸੇਵਾ ਕਰ ਲੂ ਤੇ ਆਪਦੀ ਸੇਵਾ ਦਾ ਕਰਮ ਵਾਲੀ ਮੁੱਲ ਮੋੜੂਗੀ। ਕਿਉਂ ਬਾਈ?
ਹਾਂ ਬਈ, ਫੁੱਲ।
ਹਾਂ, ਤੇ ਦੁੱਧ ਵੀ ਬਾਈ ਕਹਿੰਦਾ ਵੀ 20 ਕਿਲੋ ਪਾ ਦੂ ਇੱਕ।
ਤੂੰ ਆਹ ਚੀਜ਼ਾਂ ਵੇਖੀ, ਫੇਸ ਕਿੰਨਾ ਬਈ ਪਤਲੀ।
ਹਾਂ, ਪਤਲੀ ਬੂਥੀ ਆ ਬਿਲਕੁਲ।
ਹੈ ਆ ਲੈ, ਐਂ ਚੁੰਡੀਆਂ ਭਰੀ ਆ ਲੈ।
ਬਹੁਤ ਸੋਹਣਾ ਫੇਸ ਕੁਆਲਿਟੀ ਆ।
ਕੰਨਾਂ ਤੇ ਵੀ ਬਈ ਨਾੜਾਂ ਇਹਦੇ।
ਹਾਂ, ਨਿੱਕਾ ਕੰਨ ਆ ਗਿਆ।
ਹਾਂ।
ਤੇ ਰੈਡਨੈਸ ਦੀ ਭਾਅ ਮਾਰਦੀ ਆ।
ਐਰ ਸ਼ਹਿਰ।
ਐਰ ਸ਼ਹਿਰ ਦਾ ਮੰਨ ਕੇ ਚੱਲੋ ਆ ਗਿਆ ਨਗੀਨਾ ਇਹ।
ਤੇ ਕੱਚੀ ਕੱਚੀ ਆ ਹਜੇ 15 ਦਿਨਾਂ ਦੀ।
ਹੁਣ ਯਾਰ ਬਾਈ ਤੇ ਰੱਬ ਤੋਂ ਡਰ ਕੇ ਗੱਲ ਕਰਦੇ ਆ, ਐਤਕੀ ਤਾਂ ਦੇਖੋ ਹਨਾ, ਇਹਦੇ ਢਿੱਡ 'ਚ ਤਾਂ ਆਪਾਂ ਵੜ ਕੇ ਦੇਖੇ ਨਹੀਂ ਕੀ ਦੇਊਗੀ।
ਹੂੰ ਹੂੰ
ਤੇ ਬਈ ਗਾਂਹ ਨੂੰ ਲੈ ਬੰਦਾ ਜਿਵੇਂ ਵਿਰਕ ਏਅਰ ਸ਼ਹਿਰ ਵਾਲਿਆਂ ਦੇ ਸੀਮਨ ਆਉਂਦੇ ਆ ਬਾਈ, ਤੇ ਉਹ ਸੀਮਨ ਲਵਾ ਦੇ ਜਿਹੜਾ ਏਅਰ ਸ਼ਹਿਰ ਤੇ ਜਿਹਨੇ ਕੰਮ ਕਰਨਾ, ਟੌਪ ਦੇ ਬੱਚੇ ਪਾਊ।
ਸਹੀ ਗੱਲ ਆ, ਕੋਈ ਚੰਗਾ ਸੀਮਨ ਲਿਆ ਕੇ ਦੇ ਭਰਾ। ਹਾਂ, ਸਹੀ ਗੱਲ ਆ, ਟੌਪ ਦੇ ਬੱਚੇ। ਤੇ ਲਵਪ੍ਰੀਤ, ਫਿਰ ਆਪਾਂ ਕਿੰਨੇ ਦੀ ਡਿਮਾਂਡ ਕੀ ਹੈ ਜੀ?
ਡਿਮਾਂਡ ਆਪਾਂ ਬਾਈ ਕੁਛ ਵੀ ਨਹੀਂ ਕਰਨੀ, ਡਿਮਾਂਡ ਇਹਦੀ ਬਸ ਆਪਾਂ 62,500 ਤੇ 100 ਕਿਲੋਮੀਟਰ ਕਿਰਾਇਆ ਫ੍ਰੀ।
62,500 ਰੁਪਏ ਡਿਮਾਂਡ ਤੇ 100 ਕਿਲੋਮੀਟਰ ਕਿਰਾਇਆ ਫ੍ਰੀ ਆ।
ਹਾਂ ਹਾਂਜੀ, ਠੰਡੀ ਠੰਡੀ ਚੈੱਕ ਕਰਾ ਦੇ ਬਾਈ।
ਹੈਂ, ਤੇ ਠੰਡੀ ਠੁੰਡੀ ਪੂਰੀ ਫੁੱਲ ਆ।
ਲੈ
ਲਓ ਵੀ ਸੱਜਣੋ, ਬਾਈ ਦੋਨੇ ਪਾਸੇ ਦੀ ਹੱਥ ਤੋਂ ਮਾਰੀ ਜਾਂਦਾ, ਐਨ ਪੈਰ ਨਹੀਂ ਪੱਟਦੀ, ਥਾਂ ਤੇ ਖੜੀ ਆ।
ਲੈ ਬਈ,
ਤੇ ਕਰਮ ਵਾਲੀ ਦਾ ਥਣ ਥੁਣ ਵੀ ਬਹੁਤ ਸੋਹਣਾ ਤੇ ਕੱਚੀ ਕੱਚੀ ਆ।
ਲੈ ਬਈ, ਦੂਜੇ ਪਾਸੇ ਬੈਠੇ ਆ ਮੈਂ ਤਾਂ।
ਬਸ ਆਪਾਂ ਵਾਰ-ਵਾਰ ਇਹੀ ਗੱਲ ਕਹਿੰਦੇ ਵੀ ਆਪਣੇ ਜਿਹੜੇ ਭਰਾ ਵੀਡੀਓ ਵੇਂਹਦੇ ਆ, ਜਿਹੜੇ ਕਿਸੇ ਭਰਾ ਨੇ ਲੈਣੀ ਹੈ ਤੇ ਕਿਸੇ ਵੀਰ ਦਾ ਫਾਇਦਾ ਹੋ ਜੇ ਤੇ ਉਹ ਬਹੁਤ ਹੁੰਦਾ, ਕਿਉਂਕਿ ਜਿਹੜਾ ਭਰਾ 10 ਦਿਨ ਇਹਨੂੰ ਪੱਠੇ ਪਾਲੂ ਸੱਜਣੋ ਤੇ ਰੁਪਈਆ 10,000 ਰੁਪਈਆ ਕਮਾਈ ਦੇ ਕੇ ਜਾਊਗੀ, ਗਾਰੰਟੀ ਇਸ ਗੱਲ ਦੀ, ਕਿਉਂਕਿ ਵੈੜ 'ਚ ਬਰੀਕੀਆਂ ਬਹੁਤ ਆ।
ਹਾਂ
ਬਾਈ ਕਹਿੰਦਾ ਵੀ ਆਪਾਂ ਨੂੰ ਭਾਅ 'ਚ ਮਿਲੀ, ਆਪਾਂ ਭਾਅ 'ਚ ਦੇ ਦੇਣੀ ਆ, ਹੈਨਾ?
ਹਾਂ ਬਈ, ਬਾਕੀ ਬੈੜ ਲੇਵਾ ਜਿਹੜਾ ਰੱਖੂ ਕੰਪੈਕਟ ਲੇਵਾ ਰੱਖਣਾ ਬਈ ਇਹਨੇ।
ਕੋਈ ਐ ਨਹੀਂ ਵੀ ਆਪਾਂ ਨੂੰ 2 ਰੁਪਏ ਭਾਅ 'ਚ ਮਿਲ ਗਈ ਤੇ ਆਪਾਂ ਕੋਈ ਗਾਲੀ ਵੱਢਣਾ ਕਿਸੇ ਦਾ।
ਹਾਂ
ਤੇ ਬਹੁਤ ਚੰਗੀ, ਬਰੀਕੀਆਂ ਵੀ ਬਹੁਤ ਆ ਵੈੜ 'ਚ, 20 ਕਿਲੋ ਦੁੱਧ ਪਾ ਦੂ।
ਹੁਣ ਬਿਆਨ ਯਾਰ ਆ ਬੈੜ ਆ, ਮੈਨੂੰ ਵੀ ਪਤਾ ਜਿੱਦੇ ਤਿਆਰ ਹੋ ਗਈ ਬਈ ਹਨਾ, 75 ਤੋਂ 80 ਹਜ਼ਾਰ ਦੀ ਵਿਕਣੀ ਆ ਇਹ।
ਸਹੀ ਗੱਲ ਆ।
ਤੇ ਆਪਾਂ ਨੂੰ ਕੀ ਫਾਇਦਾ ਯਾਰ, ਅੱਜ ਆਪਾਂ ਨੂੰ ਭਾਵੇਂ ਆਪਾਂ ਨੂੰ 2000 ਰੁਪਏ ਦੀ ਪਤਾ ਵੀ ਵੇਚ ਦੇਣੀ ਆ।
ਸਹੀ ਗੱਲ ਹੈ।
ਹਾਂ ਹਾਂਜੀ,
62,000 ਰੁਪਏ ਡਿਮਾਂਡ ਤੇ ਵਿੱਚੋਂ ਮੌਕੇ ਤੇ ਮਾੜਾ ਮੋਟਾ ਮਾਨਤਾਨ ਹੋ ਜਾਊਗਾ, ਤੇ 100 ਕਿਲੋਮੀਟਰ ਕਿਰਾਇਆ ਫ੍ਰੀ ਹੈ ਤਿੰਨੇ ਨਗਾਂ ਤੇ।
ਹਾਂ, 100 ਕਿਲੋਮੀਟਰ ਕਿਰਾਇਆ ਫ੍ਰੀ ਕਰ ਦੋ। ਹਾਂਜੀ।
ਤਿੰਨ ਨਗ ਆ ਗਿਆ ਅੱਜ ਦੀ ਵੀਡੀਓ ਦੇ ਵਿੱਚ। ਇਹ ਆ ਗਈ 3 ਨੰਬਰ ਤੇ ਯਾਰ ਸ਼ਹਿਰ ਦੀ ਵੈੜ, ਦੂਜਾ ਸੂਆ ਸੂੰਦੀ ਆ, ਦੁੱਧ 20 ਕਿਲੋ ਪਾ ਦੂ, ਕੱਚੀ ਕੱਚੀ ਆ, 10-12 ਦਿਨਾਂ ਦੀ। ਤੇ ਦੋ ਆ ਗਈਆਂ ਬਾਈ ਕੋਲੇ ਖੀਰੀਆਂ ਵੱਛੀਆਂ, ਜਰਸੀ ਪੰਜਾਬ ਵਾਲੀ ਤੇ ਇੱਕ ਆ ਗਈ HF। ਤਿੰਨ ਨਗ ਆ। ਤੇ ਬਾਕੀ ਬਾਈ ਦਾ ਨੰਬਰ ਸੱਜਣੋ ਸਕਰੀਨ ਤੇ ਚੱਲਦਾ ਰਹਿਣਾ, ਜਿਹੜੇ ਵੀ ਭਰਾ ਦੇ ਕੋਈ ਵੀ ਪਸ਼ੂ ਫਿੱਟ ਹੋਇਆ ਤੇ ਤਸੱਲੀ ਨਿਰਖ ਪਰਖ ਤੁਸੀਂ ਕਰਨੀ ਆ। ਤੇ ਬਾਕੀ ਲਵਪ੍ਰੀਤ ਦਾ ਨੰਬਰ ਆ ਸਕਰੀਨ ਤੇ ਚੱਲਦਾ ਰਹਿਣਾ, ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਬਾਕੀ ਮਿਲਦੇ ਆਪਾਂ ਅਗਲੀ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।